ਵਿਰੋਧ ਹੋ ਰਿਹਾ ਤੇ ਉੱਥੇ ਹੀ ਕੁਝ ਕਲਾਕਾਰ ਉਸ ਦੇ ਹੱਕ ਵਿੱਚ ਵੀ ਆ ਕੇ ਖੜੇ ਹੋਏ ਹਨ। ਸ਼ਿਵ ਕੁਮਾਰ ਬਟਾਲਵੀ ਅਤੇ ਅੰਮ੍ਰਿਤਾ ਪ੍ਰੀਤਮ ਦੇ ਸਾਥੀ ਰਹੇ ਗੁਰਦਾਸਪੁਰ ਦੇ ਉੱਘੇ ਕਲਾਕਾਰ, ਪੇਂਟਰ, ਲੇਖਕ ਅਤੇ ਚਿੰਤਕ ਬੀਬਾ ਬਲਵੰਤ ਦਾ ਕਹਿਣਾ ਹੈ ਕਿ ਕਲਾ ਨੂੰ ਜਾਂ ਕਲਾਕਾਰ ਦੀ ਸੋਚ ਨੂੰ ਕਿਸੇ ਧਰਮ, ਰਾਜਨੀਤੀ ਜਾਂ ਫਿਰ ਸਰਹੱਦਾਂ ਦੇ ਦਾਇਰੇ ਵਿੱਚ ਬੰਨਿਆ ਨਹੀਂ ਜਾ ਸਕਦਾ। ਉਸ ਦੀ ਸੋਚ ਆਜ਼ਾਦ ਹੁੰਦੀ ਹੈ ਤੇ ਪੂਰੀ ਦੁਨੀਆ ਦੇ ਲਈ ਅਤੇ ਪੂਰੀ ਦੁਨੀਆ ਦੀ ਇਨਸਾਨੀਅਤ ਲਈ ਹੁੰਦੀ ਹੈ। ਸਿਰਫ ਇਸ ਕਰਕੇ ਕਿ Sardar ji 3 ਫਿਲਮ ਦੇ ਵਿੱਚ ਪਾਕਿਸਤਾਨ ਦੇ ਕਲਾਕਾਰ ਨੇ ਕੰਮ ਕੀਤਾ ਹੈ, ਉਸ ਦਾ ਵਿਰੋਧ ਜਾਇਜ਼ ਨਹੀਂ ਹੈ। ਹਰ ਫਿਲਮ ਦੇ ਵਿੱਚ ਕੋਈ ਨਾ ਕੋਈ ਸੰਦੇਸ਼ ਛਿਪਿਆ ਹੁੰਦਾ ਹੈ। Sardar ji 3 ਵਿੱਚ ਛੁਪੇ ਸੰਦੇਸ਼ ਨੂੰ ਵੀ ਸਮਝਣਾ ਚਾਹੀਦਾ ਹੈ ਤੇ ਉਸ ਤੋਂ ਬਾਅਦ ਫੈਸਲਾ ਲੋਕਾਂ ਤੇ ਜਾਂ ਫਿਰ ਸਰਕਾਰ ਤੇ ਛੱਡ ਦੇਣਾ ਚਾਹੀਦਾ ਹੈ ਕਿ ਇਸ ਦਾ ਵਿਰੋਧ ਹੋਣਾ ਚਾਹੀਦਾ ਹੈ ਜਾਂ ਫਿਰ ਨਹੀਂ।
Diljit Dosanjh ਦੀ ਫਿਲਮ Sardar ji 3 ਦਾ ਕਾਫੀ ਵਿਰੋਧ ਹੋ ਰਿਹਾ ਕਿਉਂਕਿ ਉਹਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਨੇ ਕੰਮ ਕੀਤਾ, ਲੇਕਿਨ ਕਿੰਨਾ ਕੁ ਵਿਰੋਧ ਇਹ ਜਾਇਜ਼ ਹੈ, ਇਸ ਬਾਰੇ ਸਾਡੇ ਨਾਲ ਉੱਘੇ ਆਰਟਿਸਟ, ਕਲਾਕਾਰ, ਡਾਇਰੈਕਟਰ ਬੀਬਾ ਬਲਵੰਤ ਜੀ ਮੌਜੂਦ ਨੇ, ਗੱਲ ਕਰਦੇ ਹਾਂ ਨਾ। ਬੀਬਾ ਜੀ, ਕੀ ਲੱਗਦਾ ਹੈ, ਵਿਰੋਧ ਸਹੀ ਹੈ ਕਿ ਗਲਤ ਹੈ?
ਬੇਸਿਕਲੀ ਇਹ ਗਲਤ ਹੈਗਾ ਵਿਰੋਧ, ਕਿਉਂਕਿ ਜਿਹੜੀ ਰਾਜਨੀਤੀ ਔਰ ਧਰਮ ਹੈ, ਦੋ ਇੱਕ ਐਸੇ ਸਬਜੈਕਟ ਨੇ। ਇੱਕ ਤਾਂ ਇਹ ਕਦੀ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ ਜਾਂ ਦਫ਼ਤਰਾਂ ਦੇ ਵਿੱਚ ਵੀ ਕਦੇ ਵੀ ਇਹ ਡਿਸਕਸ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹਦਾ ਐਂਡ ਹਮੇਸ਼ਾ ਮੈਂ ਦੇਖਿਆ ਲੜਾਈ ਝਗੜੇ 'ਚ ਹੁੰਦਾ। ਜਿੱਥੇ ਤੱਕ ਕਲਾਕਾਰਾਂ ਦਾ ਸੰਬੰਧ ਆ, ਬੇਸ਼ੱਕ ਉਹ ਕਲਮ ਦੇ ਕਲਾਕਾਰ ਨੇ, ਭਾਵੇਂ ਉਹ ਥੀਏਟਰ ਔਰ ਫਿਲਮਾਂ ਦੇ ਕਲਾਕਾਰ ਨੇ, ਭਾਵੇਂ ਚਿੱਤਰਕਾਰ ਨੇ, ਉਹ ਸਭ ਦੇ ਸਾਂਝੇ ਨੇ। ਉਹ ਕਿਸੇ ਮੁਲਕ ਦੇ ਵਿੱਚ ਪੈਦਾ ਤਾਂ ਹੋ ਸਕਦੇ ਨੇ, ਪਰ ਉਹ ਜਿਹੜੀ ਉਹਨਾਂ ਦੀ ਸੋਚ ਹੈਗੀ ਆ, ਉਹ ਬਹੁਤ ਸੁਤੰਤਰ ਕਿਸਮ ਦੀ ਹੁੰਦੀ ਆ ਔਰ ਵੱਡੇ ਲੈਵਲ ਤੇ ਸੋਚਦੇ ਨੇ ਲੋਕ।
ਸੋਚ ਦਾ ਦਾਇਰਾ ਲਿਮਟਿਡ ਨਹੀਂ ਹੁੰਦਾ,
ਲਿਮਟਿਡ ਨਹੀਂ ਹੁੰਦਾ। ਪੂਰੀ ਮਨੁੱਖਤਾ ਉਹਨਾਂ ਲਈ ਇੱਕੋ ਹੀ ਗੱਲ, ਭਾਵੇਂ ਉਹ ਅੰਗਰੇਜ਼ ਨੇ, ਭਾਵੇਂ ਉਹ ਇੱਧਰ ਆਪਣੇ ਸਾਊਥ ਅਫਰੀਕਾ ਦੇ ਲੋਕ ਨੇ, ਭਾਵੇਂ ਮੁਸਲਿਮ ਕੰਟਰੀ ਨੇ, ਭਾਵੇਂ ਕ੍ਰਿਸਚੀਅਨ ਨੇ, ਭਾਵੇਂ ਪਾਰਸੀ ਨੇ, ਜੋ ਵੀ ਹੈਗਾ ਉਹਨਾਂ ਲਈ ਮਨੁੱਖ ਮਨੁੱਖ ਹੀ ਹੈ। ਤੇ ਅਸੀਂ ਦੇਖਦੇ ਹਾਂ ਹੁਣ ਕਈ ਵਾਰ ਬਾਹਰਲੇ ਮੁਲਕਾਂ ਦੀਆਂ ਜਿਹੜੀਆਂ ਫਿਲਮਾਂ ਨੇ, ਜਿਨ੍ਹਾਂ ਦੀ ਭਾਸ਼ਾ ਸਾਨੂੰ ਸਮਝ ਨਹੀਂ ਆਉਂਦੀ, ਜਦੋਂ ਡੱਬ ਹੋ ਕੇ ਆਉਂਦੀਆਂ ਨੇ ਤੇ ਉਹ ਲੱਗਦਾ ਵੀ ਇਹ ਕਹਾਣੀ ਤਾਂ ਸਾਡੀ ਹੋਈ ਲੱਗਦੀ ਹੈ, ਮਤਲਬ ਕਿਸੇ ਓਪਰੇ ਮੁਲਕ ਦੀ ਨਹੀਂ ਲੱਗਦੀ, ਕਿਉਂਕਿ ਸਿਰਫ ਉਹਨਾਂ ਦੀ ਜਿਹੜੇ ਸ਼ਕਲਾਂ ਜਾਂ ਹਾਂ ਸ਼ਕਲਾਂ ਨੇ ਜਾਂ ਉਹਨਾਂ ਦੀ ਭਾਸ਼ਾ ਦੀ ਇੱਕ ਵੱਖਰੀ ਹੈਗੀ ਆ ਗੱਲ, ਲੇਕਿਨ ਜਿਹੜੇ ਜਜ਼ਬਾਤ ਨੇ, ਭਾਵਨਾਵਾਂ ਨੇ, ਉਹ ਸਾਰੀਆਂ ਮਨੁੱਖ ਦੀ ਪ੍ਰਵਿਰਤੀ ਦੇ ਅਨੁਕੂਲ ਹੀ ਹੁੰਦੀਆਂ ਨੇ।
ਕਲਾ ਨੂੰ ਪਸੰਦ ਕਰਦੇ ਆ, ਆਰਟ ਨੂੰ ਪਸੰਦ। ਮਤਲਬ ਕਿ ਪਾਕਿਸਤਾਨੀ ਕਲਾਕਾਰਾਂ ਦਾ ਵਿਰੋਧ ਜਾਇਜ਼ ਨਹੀਂ ਹੈ?
ਮੇਰਾ ਖਿਆਲ ਨਹੀਂ ਹੋਣਾ ਚਾਹੀਦਾ ਸੀ, ਕਿਸੇ ਨੂੰ ਵੀ ਨਹੀਂ ਹੋਣਾ ਚਾਹੀਦਾ, ਇਕੱਲੇ ਪਾਕਿਸਤਾਨ ਕਿਉਂ?
ਹੁਣ ਦੇਖੋ, ਰਾਜ ਕਪੂਰ ਉਹਨਾਂ ਨੇ ਪੁਰਾਣੇ ਸਮੇਂ 'ਚ ਬਹੁਤ ਕਲਾਕਾਰ ਪਾਕਿਸਤਾਨ ਤੋਂ ਲਿਆਂਦੇ ਨੇ ਔਰ ਉਹਨਾਂ ਨੇ ਬੜਾ, ਬੜਾ ਵਧੀਆ ਕੰਮ ਕੀਤਾ। ਆਪਣੇ ਲੋਕਾਂ ਨੇ ਉੱਧਰ ਕੰਮ ਕੀਤਾ, ਉਹਨਾਂ ਦੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ। ਤੇ ਇਹ ਜਿਹੜੀ ਹੁਣ ਨਵੀਂ ਕੰਟਰੋਵਰਸੀ ਪੈਦਾ ਹੋਈ ਹੈ Diljit Dosanjh ਬਾਰੇ, ਤੇ ਮੈਂ ਤਾਂ ਨਹੀਂ ਸਮਝਦਾ ਵੀ ਇਹਨੂੰ ਇਸ ਤਰ੍ਹਾਂ ਸੋਚਣਾ ਚਾਹੀਦਾ ਤੰਗ ਦਿਲੀ ਨਾਲ।
ਤੁਸੀਂ ਆਪਣੇ ਵਿਊ ਇੱਕ ਕਲਾਕਾਰ ਹੋਣ ਦੇ ਨਾਤੇ ਦੇ ਰਹੇ ਹੋ, ਲੇਕਿਨ ਕਲਾਕਾਰਾਂ ਦੀ ਹੀ, ਆਰਟਿਸਟ ਦੀ, ਮਤਲਬ ਫਿਲਮ ਆਰਟਿਸਟ ਦੀ ਇੱਕ ਸੰਸਥਾ ਹੈ ਜਿਹਨੇ ਇਹ ਵਿਰੋਧ ਸਭ ਤੋਂ ਪਹਿਲੇ ਜਤਾਇਆ ਔਰ ਦਲਜੀਤ ਦੀ ਭਾਰਤ ਦੀ ਨਾਗਰਿਕਤਾ ਰੱਦ ਕਰਨ ਦੀ ਵੀ ਮੰਗ ਰੱਖੀ ਗਈ ਹੈ ਉਹਨਾਂ ਨੂੰ।
ਉਹ ਵੀ ਗਲਤ ਗੱਲ ਕਰ ਨਹੀਂ ਹੋਣਾ ਚਾਹੀਦਾ ਸੀ ਇਸ ਤਰ੍ਹਾਂ।
ਵੈਸੇ ਵੀ ਦਲਜੀਤ ਦੀ ਪਿਛਲੀਆਂ ਪ੍ਰਾਪਤੀਆਂ ਦੇਖਿਆ ਜਾਏ ਤਾਂ ਬਹੁਤ ਵੱਡੇ ਕੰਮ ਕੀਤੇ ਉਹਨੇ, ਪੰਜਾਬੀ ਨੂੰ, ਪੰਜਾਬੀਅਤ ਨੂੰ ਇੰਟਰਨੈਸ਼ਨਲ ਲੈਵਲ ਤੇ ਪ੍ਰਚਾਰਿਤ ਕੀਤਾ।
ਹਾਂ, ਦੇਖੋ, ਅਸੀਂ ਉਹਦਾ ਜਿਹੜਾ ਕਲਾ ਦਾ ਸਫ਼ਰ ਦੇਖਿਆ, ਜ਼ਮੀਨੀ ਪੱਧਰ ਤੋਂ ਉੱਠ ਕੇ ਆਮ ਮਾਮੂਲੀ ਜਿਹੇ ਸਿੰਗਰ ਤੋਂ ਫਿਲਮਾਂ ਦੇ ਵਿੱਚ ਆਇਆ ਔਰ ਉਹਨੇ ਸਾਡੀ ਵਿਸ਼ਵ ਪੱਧਰ ਦੇ ਉੱਤੇ ਪਛਾਣ ਬਣਾਈ ਹੈ। ਔਰ ਇਹਦੇ ਵਿੱਚ ਹਰ ਕਲਾਕਾਰ ਨੂੰ, ਹਰ ਧਰਮ ਦੇ ਲੋਕਾਂ ਨੂੰ, ਹਰ ਰਾਜਨੀਤਿਕ ਪਾਰਟੀ ਨੂੰ ਉਸ ਤੇ ਮਾਣ ਮਹਿਸੂਸ ਹੋਣਾ ਚਾਹੀਦਾ।
ਵੈਸੇ ਵੀ ਜੇ ਕਲਾਕਾਰ ਦੇਖਿਆ ਜਾਏ ਤੇ ਕਲਾਕਾਰ ਕਿਸੇ ਸਰਹੱਦ ਨਾਲ ਬੰਨਿਆ ਨਹੀਂ ਜਾ ਸਕਦਾ, ਕਿਉਂਕਿ ਕਲਾਕਾਰ ਹੀ ਹੈ ਜਿਹੜਾ ਆਪਣੇ ਵਿਅੰਗ ਨਾਲ ਜਾਂ ਆਪਣੀ ਕਲਾ ਨਾਲ ਆਪਣੀਆਂ ਹੀ ਦੇਸ਼ ਦੀਆਂ ਸਰਕਾਰਾਂ ਦਾ ਵੀ ਵਿਰੋਧ ਕਰਦੇ ਆ ਔਰ ਇੰਟਰਨੈਸ਼ਨਲ ਲੈਵਲ ਤੇ ਵੀ ਵਿਰੋਧ ਜਤਾਉਂਦੇ ਆ।
ਹਾਂ, ਬਿਲਕੁਲ, ਹਰ ਮੁਲਕ ਦੇ ਵਿੱਚ ਹੈ। ਦੇਖੋ, ਜਿਹੜੀਆਂ ਰਾਜਨੀਤਿਕ ਪਾਰਟੀਆਂ, ਇਹਨਾਂ ਦਾ ਆਪਣਾ ਏਜੰਡਾ, ਧਾਰਮਿਕ ਸੰਸਥਾਵਾਂ ਦਾ ਇੱਕ ਆਪਣਾ ਏਜੰਡਾ ਹੈਗਾ। ਲੇਕਿਨ ਤੁਸੀਂ ਦੇਖਿਆ ਹੋਣਾ, ਕਲਾਕਾਰ ਭਾਵੇਂ ਉਹ ਪਾਕਿਸਤਾਨ ਦੇ ਨੇ, ਭਾਵੇਂ ਆਪਣੇ ਹਿੰਦੁਸਤਾਨ ਦੇ ਨੇ ਜਾਂ ਕਿਸੇ ਹੋਰ ਮੁਲਕ ਦੇ ਨੇ, ਉਹ ਆਪਣੀਆਂ ਸਰਕਾਰਾਂ ਦੇ ਖਿਲਾਫ ਵੀ ਕੋਈ ਗੱਲਾਂ ਕਰਦੇ ਨੇ, ਵਿਅੰਗ ਕਰਦੇ ਨੇ। ਤੇ ਔਰ ਮੈਂ ਸਮਝਦਾ ਵੀ ਇਹ ਸਰਕਾਰਾਂ ਨੂੰ ਬਰਦਾਸ਼ਤ ਕਰਨਾ ਚਾਹੀਦਾ ਔਰ ਉਹਨਾਂ ਦੀ ਗੱਲ ਧਿਆਨ ਦੇ ਨਾਲ ਸੁਣ ਕੇ
ਕਿਉਂਕਿ ਉਹ ਸੁਧਾਰ ਦਾ ਕਾਰਨ ਬਣ,
ਸੁਧਾਰ ਦਾ ਕਾਰਨ ਬਣਦੇ ਨੇ। ਔਰ ਜਿਹੜੀ ਜੋ ਅੱਜ ਕੱਲ੍ਹ ਜੋ ਹਾਲਾਤ ਬਣੇ ਹੋਏ ਨੇ, ਮੇਰੇ ਖਿਆਲ ਉਹ ਨਹੀਂ ਸੀ ਬਣਨੇ ਚਾਹੀਦੇ। ਕਲਾਕਾਰ ਤਾਂ ਹਮੇਸ਼ਾ ਇੱਕ ਕੁਦਰਤ ਦੇ ਨੇੜੇ ਰਹਿਣ ਵਾਲੇ ਲੋਕ ਨੇ, ਉਹ ਹੱਦਾਂ ਸਰਹੱਦਾਂ ਨੂੰ ਨਹੀਂ ਮੰਨਦੇ।
ਪਰ ਇਸ ਜਿਹੜਾ ਵਿਰੋਧ ਹੈ ਇਸ ਨੂੰ ਤੇ ਜੋੜਿਆ ਜਾ ਰਿਹਾ ਆਪਰੇਸ਼ਨ ਸਿੰਦੂਰ ਨਾਲ ਜਾਂ ਪਹਿਲਗਾਮ ਦੀ ਘਟਨਾ ਨਾਲ, ਇਸ ਕਰਕੇ ਕੀਤਾ ਜਾ ਰਿਹਾ।
ਨਹੀਂ, ਪਰ ਇਹ ਫਿਲਮ ਤਾਂ ਬਹੁਤ ਤੋਂ ਪਹਿਲਾਂ ਬਣ ਚੁੱਕੀ ਸੀ। ਤੇ ਚਲੋ ਰਿਲੀਜ਼ ਦੀ ਗੱਲ ਵੱਖਰੀ ਹੈ, ਲੇਕਿਨ ਜੇ ਬਾਈ ਦੀ ਵੇ ਗੱਲ ਉਹੀ ਆ ਗਈ ਮੁੜ ਕੇ ਕਿ ਇਸ ਨੂੰ ਰਾਜਨੀਤੀ ਦੇ ਨਾਲ ਨਹੀਂ ਜੋੜਨਾ ਚਾਹੀਦਾ।
ਬਣ ਚੁੱਕੀ ਸੀ, ਰਿਲੀਜ਼ ਨਹੀਂ ਹੋਈ। ਮਤਲਬ ਇਹਦੇ ਚ ਰਾਜਨੀਤੀ ਹੈ, ਵਿਰੋਧ ਚ ਰਾਜਨੀਤੀ ਹੈ।
ਹਾਂ, ਨਹੀਂ ਹੋਣੀ ਚਾਹੀਦੀ। ਦੇਖੋ, ਬਹੁਤ ਅੱਛੀ ਅੱਛੀਆਂ ਫਿਲਮਾਂ ਬਣੀਆਂ ਨੇ ਇਹਦੇ ਵਿੱਚ, ਹਿੰਦੁਸਤਾਨ 'ਚ ਵੀ, ਪਾਕਿਸਤਾਨ 'ਚ ਵੀ। ਮੈਂ ਇੱਕ ਈਰਾਨ ਦੇ ਵਾਲਿਆਂ ਦੀ ਫਿਲਮ ਦੇਖ ਰਿਹਾ ਸੀ, ਭਾਵੇਂ ਉਹਦੀ ਭਾਸ਼ਾ ਸਾਡੀ ਹਿੰਦੀ 'ਚ ਡੱਬ ਕੀਤੀ ਹੋਈ ਸੀ, ਪਰ ਉਹ ਸਾਰੇ ਲੋਕ ਮੈਂ ਦੇਖਿਆ ਵੀ ਉਹ ਜਿਹੜੀ ਮਨੁੱਖਤਾ ਦੀ ਬੋਲੀ ਬੋਲਦੇ ਨੇ, ਉਹਦੇ ਵਿੱਚ ਕਿਸੇ ਪਾਰਟਿਕੂਲਰ ਧਰਮ ਜਾਂ ਕਿਸੇ ਰਾਜਨੀਤਿਕ ਪਾਰਟੀ ਦਾ ਜਿਹੜਾ ਕਲਾਕਾਰ ਆ ਉਹਦੇ ਨਾਲ ਨਹੀਂ ਜੁੜਿਆ ਹੁੰਦਾ। ਉਹਦੀ ਸੋਚ ਹਮੇਸ਼ਾ ਆਜ਼ਾਦ ਹੁੰਦੀ ਹੈ ਔਰ ਆਜ਼ਾਦ ਹੀ ਰਹਿਣੀ ਚਾਹੀਦੀ।
ਤੇ ਲੱਗਦਾ ਨਹੀਂ ਹੈ Sardar ji 3 ਨੂੰ ਵੀ ਰਿਲੀਜ਼ ਹੋਣ ਦਿੰਦੇ, ਉਹਦੇ ਵਿੱਚ ਛਿਪਿਆ ਮੈਸੇਜ ਦੇਖਦੇ ਤੇ ਲੋਕਾਂ ਤੇ ਛੱਡ ਦਿੰਦੇ ਫੈਸਲਾ?
ਹਾਂ ਬਿਲਕੁਲ, ਪਹਿਲਾਂ ਫਿਲਮ ਦੇਖਦੇ। ਹੁਣ ਦੇਖੋ ਬਾਹਰਲੇ ਮੁਲਕਾਂ 'ਚ ਵੀ ਤਾਂ ਉਹ ਰਿਲੀਜ਼ ਹੋ ਗਈ, ਉਹਨਾਂ ਨੇ ਇਹ ਆਪਣੇ ਆਪਣੇ ਢੰਗ ਨਾਲ ਉਹਦੇ ਜਿਹੜੇ ਰਿਐਕਸ਼ਨ ਦੇਣੇ ਨੇ, ਤੇ ਜੇ ਇੱਥੇ ਵੀ ਰਿਲੀਜ਼ ਹੋ ਜਾਂਦੀ ਤੇ ਕੋਈ ਗੱਲ ਨਹੀਂ ਸੀ। ਹਾਂ, ਬਾਅਦ ਦੇ ਵਿੱਚ ਗੱਲ ਕਰਦੇ ਜੇ ਉਹਦੇ ਵਿੱਚ ਕੰਮ ਦੇ ਵਿੱਚ ਕੋਈ ਗੱਲ, ਹਾਂ ਗਲਤ, ਹਾਂ ਲੋਕ ਹਮੇਸ਼ਾ ਅੱਗੇ ਵੀ ਕਰਦੇ ਨੇ, ਦਰਸ਼ਕ ਦੇਖਦੇ ਨੇ।
ਜੇ ਕੁਝ ਗਲਤ ਸੀ ਤੇ ਲੋਕਾਂ ਤੇ ਛੱਡ ਦਿੰਦੇ, ਲੋਕ ਫੈਸਲਾ ਕਰਦੇ। ਤੇ ਬਿਲਕੁਲ ਜੀ, ਉੱਘੇ ਆਰਟਿਸਟ ਬੀਬਾ ਬਲਵੰਤ ਜਿਨ੍ਹਾਂ ਦੀ ਨਜ਼ਰ ਵਿੱਚ ਇਹ ਵਿਰੋਧ ਬਿਲਕੁਲ ਗਲਤ ਹੈ, ਕਿਉਂਕਿ ਫੈਸਲਾ ਲੋਕਾਂ ਤੇ ਛੱਡਿਆ ਜਾਣਾ ਚਾਹੀਦਾ ਸੀ, ਫਿਲਮ ਵਿੱਚ ਲੁਕਿਆ ਮੈਸੇਜ ਦੇਖਣਾ ਚਾਹੀਦਾ ਸੀ ਵੀ ਕੀ ਮੈਸੇਜ ਕੀ ਦੇਣਾ ਚਾਹੁੰਦੀ ਹੈ Sardar ji 3, ਗਲਤ ਹੈ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India News.